ਸਤਿ ਸ਼੍ਰੀ ਅਕਾਲ ਜੀ, STV production Surrey Canada Paul Waraich show ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੰਚਨ ਸਵਾਗਤ ਕਰਦੀ ਹਾਂ। ਕੀ ਬਦਲ ਰਿਹਾ ਹੈ ਕੈਨੇਡਾ, ਓਨਟਾਰੀਓ ਤੇ ਅਲਬਰਟਾ ਸੂਬਿਆਂ 'ਚ ਹੋਏ ਸਮਝੌਤੇ? ਓਨਟਾਰੀਓ ਦੇ ਮਹੱਤਵਪੂਰਨ ਖਣਿਜਾਂ ਅਤੇ ਪੱਛਮੀ ਕੈਨੇਡਾ ਦੇ ਸੂਬੇ ਅਲਬਰਟਾ ਦੇ ਤੇਲ ਅਤੇ ਗੈਸ ਨੂੰ ਨਵੇਂ ਬਾਜ਼ਾਰਾਂ ਤੱਕ ਪਹੁੰਚਾਉਣ ਲਈ ਅੱਜ ਦੋਵਾਂ ਸੂਬਿਆਂ ਨੇ ਸਮਝੌਤਿਆਂ ਤੇ ਦਸਤਖਤ ਕੀਤੇ ਨੇ। ਦੱਸ ਦਈਏ ਕਿ ਪਹਿਲਾਂ ਦੋਵੇਂ ਸੂਬੇ ਅਮਰੀਕਾ ਤੇ ਨਿਰਭਰ ਸਨ, ਪਰ ਹੁਣ ਟੈਰਿਫ ਦੇ ਸਮੇਂ ਵਿੱਚ ਕੈਨੇਡਾ ਨਿਰਭਰ ਹੋ ਰਿਹਾ ਹੈ। ਇਸ ਮੌਕੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਤੇ ਅਲਬਰਟਾ ਦੀ ਪ੍ਰੀਮੀਅਰ ਸਮਿਥ ਨੇ ਓਨਟਾਰੀਓ ਸਟੀਲ ਨਾਲ ਬਣੀਆਂ ਨਵੀਆਂ ਰਾਸ਼ਟਰ ਨਿਰਮਾਣ ਪਾਈਪਲਾਈਨਾਂ, ਰੇਲ ਲਾਈਨਾਂ ਅਤੇ ਬੰਦਰਗਾਹਾਂ ਦਾ ਨਿਰਮਾਣ ਕਰਨ ਲਈ ਇੱਕ ਇਤਿਹਾਸਕ ਸਮਝੌਤੇ ਤੇ ਹਸਤਾਖਰ ਕੀਤੇ ਨੇ, ਤਾਂ ਜੋ ਦੁਨੀਆ ਭਰ ਵਿੱਚ ਕੈਨੇਡੀਅਨ ਊਰਜਾ ਅਤੇ ਮਹੱਤਵਪੂਰਨ ਖਣਿਜਾਂ ਲਈ ਨਵੇਂ ਬਾਜ਼ਾਰ ਖੋਲ੍ਹੇ ਜਾ ਸਕਣ। ਭਵਿੱਖ ਵਿੱਚ ਅਲਬਰਟਾ ਤੋਂ ਕੱਚਾ ਤੇਲ ਲਿਆ ਕੇ ਓਨਟਾਰੀਓ ਵਿੱਚ ਰਿਫਾਈਨ ਕਰਕੇ ਤੇਲ ਦੀ ਦਰਾਮਦ ਕੀਤੀ ਜਾਵੇਗੀ। ਇਸ ਲਈ ਅਲਬਰਟਾ, ਸਸਕੈਚੁਅਨ, ਮੈਨੀਟੋਬਾ ਸੂਬਿਆਂ ਵਿੱਚ ਰੇਲ ਲਾਈਨਾਂ ਜਾਂ ਪਾਈਪ ਲਾਈਨਾਂ ਰਾਹੀਂ ਤੇਲ ਦੀ ਸਪਲਾਈ ਕੀਤੀ ਜਾਵੇਗੀ। ਭਵਿੱਖ ਵਿੱਚ ਕੈਨੇਡਾ ਦੇ ਇਨ੍ਹਾਂ ਸੂਬਿਆਂ ਵਿੱਚ ਨਵੇਂ ਰੋਜ਼ਗਾਰ ਪੈਦਾ ਹੋਣਗੇ। ਦੋਵਾਂ ਰਾਜਾਂ ਦੇ ਮੁਖੀਆਂ ਨੇ ਕਿਹਾ ਹੈ ਕਿ ਕੈਨੇਡੀਅਨਾਂ ਵਜੋਂ ਇਕੱਠੇ ਕੰਮ ਕਰਕੇ ਕੈਨੇਡਾ ਨੂੰ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਜ਼ਬੂਤ ਅਤੇ ਇਕਜੁੱਟ ਬਣਾ ਰਹੇ ਹਾਂ।